ਨਹੀਂ ਆ ਜਾਓ।
ਲਓ ਭਾਈ, Punjab roadway ਬਾੜ ਦੀ ਖੱਤਿਆਂ 'ਚ, ਉੱਧਰ ਰਸਤਾ ਬੰਦ ਆ ਤੇ ਹੁਣ ਆਪਾਂ ਆ ਗਏ ਆ ਇੱਧਰ ਤੇ ਆਹ ਰਸਤੇ ਜਾਵਾਂਗੇ।
ਬੜਾ ਅੱਗੇ ਕਰਕੇ ਆਏ ਦਿਖਾ।
ਹਾਂ, ਐਵੇਂ ਦਾ ਰਸਤਾ।
ਫੋਨ ਨਾ ਦੇ।
ਲਓ ਵੀ, ਇੱਥੇ ਲੱਗੀ ਹੋਈ ਆ ਮੰਡੀ ਤੇ ਆ ਪਏ ਨੇ ਅਮਰੂਦ। ਲਓ ਵੀ, ਲਓ ਭਾਈ, ਦੇਖੋ ਦਿੱਲੀ ਦੇ ਨਜ਼ਾਰੇ। ਆਪਾਂ ਇੱਧਰ ਨੂੰ ਨਾ ਜਾਣਾ। ਲਓ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜਾ ਬਲੌਗ ਸਟਾਰਟ ਕਰ ਰਹੇ ਹਾਂ, ਸ਼ਹਿਰ ਖੰਨੇ ਤੋਂ ਕਰ ਰਹੇ ਹਾਂ ਤੇ ਸਾਹਮਣੇ ਖੰਨੇ ਆਪਾਂ ਖੜੇ ਹਾਂ। ਆਪਾਂ ਜਾਣਾ ਦਿੱਲੀ ਤੇ ਦਿੱਲੀ ਜਾਣਾ ਕੋਈ ਕੰਮ ਤੇ ਚੱਲਦੇ ਹਾਂ। ਨਾਲ ਬੰਦੇ ਆਪਣੇ ਤਿੰਨ ਨੇ, ਜਾਣਗੇ ਦੋ।
ਇਹ ਬੰਦਾ ਸਾਨੂੰ ਛੱਡਣ ਆਇਆ।
ਆਏ ਛੱਡਣ ਆਇਆ।
ਹਾਂ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਦਿੱਲੀ ਦਾ ਬਾਜ਼ਾਰ।
ਬਾਕੀ ਚਲੋ ਦੇਖਦੇ ਹਾਂ ਅੱਜ ਬੱਸ ਤੇ। ਹਾਂ, ਦਿੱਲੀ ਦੇ ਤੁਹਾਨੂੰ ਬਾਜ਼ਾਰ ਦਿਖਾਵਾਂਗੇ ਤੇ ਬਾਕੀ ਚਲੋ ਦੇਖਦੇ ਹਾਂ ਜਿਵੇਂ ਵੀ ਹੋਊਗਾ, ਤੁਹਾਨੂੰ ਸਾਰਾ ਵੀਡੀਓ ਦਿਖਾਵਾਂਗੇ ਆਪਾਂ। ਲਓ ਵੀ, ਆਪਾਂ ਪਹੁੰਚ ਗਏ ਰਾਜਪੁਰੇ ਤੇ ਆਪਾਂ ਬੈਠ ਗਏ ਦੀ ਸਰਕਾਰੀ ਬੱਸ 'ਚ, Punjab roadways, ਤੇ ਆਪਣੀ ਬੱਸ ਪਹੁੰਚ ਚੁੱਕੀ ਆ ਰਾਜਪੁਰੇ ਤੇ ਦੇਖਦੇ ਹਾਂ ਵੀ ਰਸਤੇ 'ਚ ਕਿੱਥੇ ਰੁਕੂਗੀ, ਤੁਹਾਨੂੰ ਦੱਸਾਂਗੇ। ਤੇ ਆਹ ਰਾਜ ਤੇ ਬਾਕੀ ਬੱਸ
ਹੈਲੋ,
ਉਹ ਵੀ ਇੱਥੇ ਨਾ ਹਾਈਵੇ ਬੰਦ ਆ ਭਾਈ। ਹੁਣ ਇੱਥੋਂ ਕਿੱਧਰ ਦੀ ਜਾਊ ਫਿਰ?
ਹੈ
ਇੱਥੋਂ ਕਿੱਧਰ ਦੀ ਜਾਊ ਫਿਰ? ਵਿੱਚ ਦੀ?
ਮੈਨੂੰ ਲੱਗਦਾ ਘੁੰਮ ਕੇ ਜਾਂਦੀ ਹੈ ਘੱਗਰ।
ਅੱਛਾ। ਲਓ ਵੀ, ਇੱਥੋਂ ਆਪਣੀ ਬੱਸ ਹਾਈਵੇ ਤੋਂ ਉਤਰ ਗਈ ਤੇ ਇੱਥੋਂ ਜਾਊਗੀ ਘਨੌਰ ਵਿੱਚ ਦੀ।
ਨਹੀਂ ਆ ਜਾਓ।
ਲਓ ਭਾਈ, Punjab roadway ਬਾੜ ਦੇ ਖੱਤਿਆਂ 'ਚ, ਉੱਧਰ ਰਸਤਾ ਬੰਦ ਆ ਤੇ ਹੁਣ ਆਪਾਂ ਆ ਗਏ ਆ ਇੱਧਰ ਤੇ ਆਹ ਰਸਤੇ ਜਾਵਾਂਗੇ।
ਬੜਾ ਅੱਗੇ ਕਰਕੇ ਆਏ ਦਿਖਾ।
ਹਾਂ, ਐਵੇਂ ਦਾ ਰਸਤਾ ਨਹੀਂ।
ਫੋਨ ਨਾ ਦੇ। ਦੇਖ ਲੈ, ਗਾਰਾ ਹੀ ਗਾਰਾ।
ਲਓ ਭਾਈ, Punjab roadway ਦੇਖੋ ਕਿੱਥੇ ਫਿਰਦੀ ਆ।
ਔਖਾ।
ਸਹੀ ਗੱਲ ਆ, ਸਹੀ ਗੱਲ ਆ। ਇੱਕ ਊਂ ਮੀਂਹ ਪਿਆ ਹੋਇਆ, ਇੱਕ ਊਂ ਰਸਤਾ ਕੱਚਾ।
ਕਿਸਾਨਾਂ ਨੇ ਧਰਨ ਪਾਈ ਹੋਈ ਹੈ।
ਸਹੀ ਗੱਲ ਆ। ਲਓ ਭਾਈ, ਉਧਰ ਸ਼ੰਭੂ ਦੇ ਬੰਦ ਆ, ਉੱਥੇ ਕਿਸਾਨੀ ਜਿਹੜਾ ਧਰਨਾ ਲੱਗਿਆ ਹੋਇਆ, ਤਾਂ ਇਹਦੇ ਕਰਕੇ ਇੱਧਰ ਦੀ ਜਾ ਰਹੀ ਆ ਭਾਈ ਹੁਣ। ਲਓ ਭਾਈ, Punjab roadways ਖੜੀ ਆ ਖੱਤਿਆਂ 'ਚ, ਕਦੇ ਆਈ ਨਹੀਂ ਹੋਣੀ ਇੱਧਰ ਨੂੰ, ਇਹ ਨਾ ਰੌਲਾ ਪੈ ਗਿਆ।
ਵੈਸੇ ਹੀ ਕਰੀ ਜਾਂਦੇ।
ਲਓ ਭਾਈ, ਇਸ ਟਾਈਮ ਆਪਾਂ ਫਿਰਦੇ ਆ ਹਰਿਆਣੇ 'ਚ ਖੱਤਿਆਂ 'ਚ ਤੇ ਜਾ ਰਹੇ ਦਿੱਲੀ ਰਹੇ ਆ, ਪਰ ਜਾ ਹੀ ਖੱਤਿਆਂ ਵਿੱਚ ਹੀ ਰਹੇ ਆ।
ਲਓ ਵੀ ਪਾਣੀ ਦੇਖੋ, ਇਹਦਾ ਜੀਰੇ ਜੂਰੇ ਜਮਾਂ ਹੀ ਖਰਾਬ ਹੋ ਗਈਆਂ। ਇਹ ਦਰਿਆ ਦਾ ਹੀ ਪਾਣੀ ਆ ਨਾ, ਦਰਿਆ ਦਾ ਹੀ ਪਾਣੀ ਆਇਆ ਇੰਨਾ, ਮੀਂਹ ਤਾਂ ਨਹੀਂ ਇੰਨਾ ਹੋ ਸਕਦਾ। ਜਮਾਂ ਹੀ ਖਰਾਬ ਕਰਤਾ ਜਮਾਂ ਹੀ। ਆਹ ਪਾਸਾ ਜਮਾਂ ਹੀ ਖਰਾਬ ਹੋ ਗਿਆ ਮਾੜਾ ਮੋਟਾ ਜਿਹਾ। ਦੇਖੋ ਵੀ ਪਾਣੀ ਜਮਾਂ ਹੀ ਝੋਨਾ ਖਰਾਬ ਹੋ ਗਿਆ। ਤੇ ਸਾਹਮਣੇ ਆ ਗਿਆ ਹਾਈਵੇ, ਤੇ ਇਹ ਹਾਈਵੇ ਤੇ ਆਪਾਂ ਚੜਾਂਗੇ ਹੁਣ। ਤੇ ਹਲੇ ਆਪਾਂ ਅੰਬਾਲੇ ਪਹੁੰਚਣਾ, ਤੇ ਇੰਨਾ ਗੇੜ ਪਾ ਕੇ ਆਪਾਂ ਇਹ ਹਾਈਵੇ ਤੇ ਆਏ ਆ। ਤੇ ਉਧਰ ਲੱਗਿਆ ਜਿਵੇਂ ਤੁਹਾਨੂੰ ਪਹਿਲਾਂ ਕਿਸਾਨੀ ਧਰਨਾ
ਇਹ ਮੇਨ ਹਾਈਵੇ ਨਹੀਂ ਹੈਗਾ।
ਇੱਥੇ ਆ। ਆ ਮੇਨ ਤਾਂ ਨਹੀਂ ਹੈਗਾ ਇਹ, ਮੇਨ ਨਹੀਂ ਹੈਗਾ ਇਹ।
ਨਾ ਨਾ ਨਾ, ਇਹ ਅੱਗੇ ਉਹ ਮੁੜ ਕੇ ਉਹ ਬਾਕੀ ਪਿੰਡਾਂ ਤੋਂ
ਹੂੰ ਹੂੰ ਨਹੀਂ ਮੇਨ ਨਹੀਂ ਹੈਗਾ ਇਹ, ਮੇਨ ਨਹੀਂ ਹੈਗਾ ਇਹ। ਯਾਨੀ ਪਿੰਡਾਂ ਚੋਂ ਨਿਕਲਿਆ ਇਹ, ਪਿੰਡਾਂ ਚੋਂ ਨਿਕਲਿਆ ਇਹ। ਲਓ ਵੀ ਆਹ ਇੱਥੋਂ ਬੰਦ ਹੋਇਆ ਹੋਇਆ, ਉਹ ਸਾਹਮਣੇ ਦੇਖੋ। ਲਓ ਆਹ ਰੇ ਬੰਦ ਹੋਇਆ ਹੋਇਆ। ਲਓ ਵੀ ਫਾਈਨਲੀ ਆਪਾਂ ਚੜ੍ਹ ਗਏ ਮੇਨ ਹਾਈਵੇ ਤੇ। ਲਓ ਵੀ ਪਹੁੰਚ ਗਏ ਆਪਾਂ ਅੰਬਾਲੇ ਦੇ ਬੱਸ ਸਟੈਂਡ ਤੇ। ਤੇ ਇਹ ਆ ਲਓ ਭਾਈ
ਕੰਨਾ ਦਾ ਰੋਡ ਦਾ ਲਿਖਿਆ।
ਨਾ ਤੁਰ ਪੈਣੀ, ਬਾਹਰ ਟਾਈਮ ਨਹੀਂ ਕੱਢਦੀ। ਲਓ ਤੇ ਲਓ ਜੀ ਆਪਾਂ ਹੈਗੇ ਹੁਣ ਅੰਬਾਲੇ ਦੇ ਬੱਸ ਸਟੈਂਡ ਤੇ। ਲਓ ਵੀ ਦੇਖੋ ਇੱਧਰ। ਲਓ ਵੀ ਅੰਬਾਲੇ ਤੋਂ ਆਪਣੀ ਬੱਸ ਚੱਲ ਪਈ, ਤੇ ਇਹ ਆ ਅੰਬਾਲਾ। ਲਓ ਵੀ ਆਪਾਂ ਪਹੁੰਚ ਗਏ ਪਾਣੀਪਤ ਨਾ, ਪਾਣੀਪਤ ਬੱਸ ਆਪਣੀ ਰੁਕ ਗਈ। ਇੱਥੋਂ ਦਿੱਲੀ ਥੋੜ੍ਹੇ ਰਹਿ ਗਏ ਹੋਊ, ਬਸ ਦੋ ਘੰਟੇ ਬਾਅਦ ਰਹਿ ਗਈ ਦਿੱਲੀ ਤੋਂ। ਤੇ ਆਹ ਬੱਸ 'ਚ ਆਪਾਂ ਆਏ ਆ Punjab roadway 'ਚ, ਤੇ ਆਹ ਢਾਬੇ ਤੇ ਆਪਾਂ ਰੁਕ ਗਏ ਆ। ਇੱਧਰ ਚੱਲਦਾ ਹਾਈਵੇ। ਲਓ ਵੀ ਇੱਥੇ ਦਸ ਪੰਦਰਾਂ ਮਿੰਟ ਬੱਸ ਖੜੂਗੀ ਤੇ ਫਿਰ ਇੱਥੋਂ ਚੱਲਦੇ ਆ ਅੱਗੇ। ਲਓ ਵੀ ਆਪਾਂ ਮੰਗਾਈ ਆ ਸੈਂਡਵਿਚ, ਤੇ ਹੁਣ ਸ਼ਾਮ ਦਾ ਟਾਈਮ ਆ, ਤੇ ਬਾਕੀ ਫਿਰ ਜਾ ਕੇ ਰੋਟੀ ਖਾਵਾਂਗੇ, ਦਿੱਲੀਓਂ ਖਾਵਾਂਗੇ ਜਾ ਕੇ ਰੋਟੀ। ਤੇ ਹੁਣ ਆਪਾਂ ਖਾ ਰਹੇ ਹਾਂ ਸੈਂਡਵਿਚ।
ਲਓ ਵੀ ਅੱਜ ਦਾ ਆਪਣਾ ਦਿੱਲੀ ਦਾ ਸਫ਼ਰ ਆਹ ਬੱਸ 'ਚ ਆ, Punjab roadways. ਤੇ ਬਸ ਚੱਲਦੇ ਹਾਂ ਆਪਾਂ ਹੁਣ। ਆਹ ਢਾਬੇ 'ਚ ਆਪਾਂ ਰੁਕੇ ਤੀ ਤੇ ਇੱਥੋਂ ਚੱਲ ਰਹੇ ਹਾਂ ਤੇ ਸਾਹਮਣੇ ਚੱਲ ਰਿਹਾ ਹਾਈਵੇ। ਲਓ ਭਾਈ ਆਪਾਂ ਚੱਲ ਪਏ ਤੇ ਦੂਈ ਖੜ ਗਈ ਨਾਲ ਆ ਕੇ। ਪੂਰੀ ਖੜ ਜੂਗੀ Punjab roadways ਹੈ ਨਾ, Punjab roadways ਇੱਥੇ ਹੀ ਖੜ ਜੂ ਆ ਕੇ।
ਹੂੰ, ਪੱਕੇ ਟਿਕਾਣੇ ਨੇ ਨਾ, ਪੱਕੇ ਟਿਕਾਣੇ ਨੇ ਇਹਨਾਂ ਦੇ।
ਹੂੰ ਆਪਣੀ ਚੱਲ ਪਈ ਆ ਤੇ ਦੂਈ ਖੜ ਗਈ ਆ ਕੇ।
ਉੱਧਰ ਵੀ ਖੜ ਗਈ,
ਹਾਂ ਉਹ ਦਿੱਲੀ ਵਾਲੀ ਆ, ਤਾਂ ਉਹ ਹਰਿਆਣਾ, ਉਹ ਹਰਿਆਣਾ ਰੋਡਵੇਜ ਆ।
ਹਰਿਆਣੇ ਦੀ ਆ। ਆ ਗਿਆ ਉਹਦੇ ਤੇ ਹੁਣ
ਲਓ ਵੀ ਹੁਣ ਸਾਹਮਣੇ ਢਾਬਾ ਗਿਆ, ਦਾ ਗ੍ਰੇਟ ਖਲੀ, ਦਾ ਗ੍ਰੇਟ ਖਲੀ ਢਾਬਾ, ਖਲੀ ਦੇ ਢਾਬਾ ਨਾ ਇਹ।
ਦਾ ਗ੍ਰੇਟ। ਹਾਂ, ਹੁਣ ਇਹ ਤੇ ਰੁਕਣਾ ਆਪਾਂ ਨੇ।
ਨਾ ਆਪਾਂ ਜਾਣਾ ਕਹਾਂ ਆ ਜੀ, ਆਪਣੀ ਮੰਜ਼ਿਲ ਕਹਾਂ ਆ ਜੀ।
ਹਾਂ, ਗਾਂਹ ਜਾਣਾ, ਆਉਂਦੇ ਰੁਕਾਂਗੇ ਹਨਾ ਤੇ।
ਹਾਂ ਮੁੜਦੇ ਰੁਕਾਂਗੇ ਇੱਥੇ।
ਹਾਂ, ਦਿੱਲੀ ਪਹੁੰਚ ਗਏ।
ਲਓ ਵੀ ਆਪਾਂ ਦਿੱਲੀ ਐਂਟਰ ਕਰ ਗਏ, ਸਾਹਮਣੇ ਆ ਗਈ ਮੈਟਰੋ
ਡਰਾਈਵਰੀ ਜਮਾ ਵਧੀਆ, ਮੈਂ ਡਰਾਈਵਰ ਦੀ ਡਰਾਈਵਰੀ ਜਮਾ ਵਧੀਆ।
ਹੈਂ। ਲਓ ਵੀ ਆਪਾਂ ਦਿੱਲੀ ਪਹੁੰਚ ਗਏ ਤੇ ਇੱਧਰ ਹੈਗਾ ਬਈ ਕਸ਼ਮੀਰੀ ਗੇਟ, ਤੇ ਇੱਥੇ ਆਪਾਂ ਉਤਰੇ ਆ।
ਸੌ ਰੁਪਏ ਦੇ ਦਾ।
ਤੇ ਲਓ ਵੀ ਇੱਥੋਂ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਉੱਥੇ ਰਹਾਂਗੇ ਅੱਜ। ਆਪਾਂ ਦਿੱਲੀ ਪਹੁੰਚ ਚੁੱਕੇ ਆ।
ਨਹੀਂ, ਸੌ ਕਿੱਥੇ ਲੱਗਦਾ, ਵੀਹ ਦਾ ਰੁਪਏ ਲੈਂਦੇ।
ਨਹੀਂ ਨਹੀਂ ਕੋਈ ਚੱਕਰ ਨਹੀਂ, ਆਇਓ ਕੋਈ ਨਾ। ਲਓ ਵੀ ਤੇ ਆ ਇੱਧਰ ਆ ਬੱਸ ਸਟੈਂਡ। ਲਓ ਲਓ ਵੀ ਆਪਾਂ ਬਹਿ ਗਏ ਆਟੋ 'ਚ। ਕਿੰਨਾ ਡੇਢ ਸੌ ਮੋੜਿਆ ਆਪਾਂ ਨਾ, ਤੇ ਅਸੀਂ ਬੰਦਾ ਨਾ ਡੇਢ ਸੌ ਤੋਂ ਪੰਜਾਹ 'ਚ ਲਿਆਂਦਾ ਤੇ ਬਾਈ ਹੁਣ ਸਾਨੂੰ ਪੰਜਾਹ 'ਚ ਲੈ ਕੇ ਜਾ ਰਿਹਾ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਆਂ। ਲਓ ਵੀ ਆਪਾਂ ਫਿਰਦੇ ਆਂ ਟਾਈਮ ਦਿੱਲੀ। ਹਾਂ ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਸੀਸਗੰਜ ਦਿੱਲੀ।
ਸੰਤ ਸ੍ਰੀ ਗੁਰੂ ਤੇਗ ਬਹਾਦਰ ਜੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ। ਲਓ ਤੇ ਹੁਣ ਚੱਲਦੇ ਹਾਂ ਇੱਥੇ ਆਪਾਂ ਰਹਿਣ ਦਾ ਕਰਦੇ ਹਾਂ ਪਤਾ। ਤੇ ਲਓ ਵੀ ਗੁਰਦੁਆਰਾ ਸਾਹਿਬ
ਲਾਲ ਕਿਲਾ, ਲਾਲ, ਹਾਂ, ਲਾਲ ਕਿਲਾ ਸਾਹਮਣੇ, ਸਾਹਮਣੇ ਲਾਲ ਕਿਲਾ।
ਇੱਧਰ ਲਾਲ ਕਿਲ੍ਹਾ ਸਾਹਮਣੇ ਹੈ ਨਾ। ਹੂੰ ਸਾਹਮਣੇ ਲਾਲ ਕਿਲ੍ਹਾ ਜੀ। ਦੇਖ ਕੇ ਦੇਖ ਕੇ ਹੌਲੀ, ਇੱਥੇ ਆਪਣਾ Punjab ਹੀ ਕਰਨਾ ਪੈਣਾ।
ਹੈ, ਹਾਂ, ਡਰਾਈਵਰ ਆਪੇ ਕਰਨਾ ਪੈਣਾ।
ਇਹ ਦਿੱਲੀ ਇੱਥੇ ਆਪਣਾ Punjab ਹੀ ਕਰਨਾ ਪੈਣਾ। ਲਓ ਵੀ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਹੁਣ।
ਚਲੋ ਵੀ ਆਪਾਂ ਚੱਲਦੇ ਹਾਂ ਅੰਦਰ। ਆਓ ਭਾਈ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਬਾਹਰ ਤੇ ਇੱਥੇ ਕਹਿੰਦੇ ਸਿਰਫ ਫੈਮਿਲੀ ਦਾ ਰੂਮ ਮਿਲੂਗਾ ਤੇ ਆਪਾਂ ਨੂੰ, ਹਾਂ, ਹੋਰਾਂ ਨੂੰ ਇਹ ਰੂਮ ਦਿੰਦੇ ਨਹੀਂ ਹੈਗੇ।
ਹੋਰਾਂ ਨੂੰ ਰੂਮ ਨਹੀਂ ਦਿੰਦੇ ਹੈਗੇ। ਬਸ ਇੱਕ ਇਹੋ ਜਿਹਾ ਇਹਨਾਂ ਦਾ ਹਿਸਾਬ ਕਿਤਾਬ ਆ। ਹੈਂ।
ਹੋਰ ਤੇ ਹੁਣ ਆਪਾਂ ਇੱਥੇ ਹੋਟਲ ਹੀ ਲਵਾਂਗੇ, ਹੋਟਲ 'ਚ ਰਹਾਂਗੇ। ਤੇ ਆਪਾਂ ਨੇ ਹੋਟਲ ਤਾਂ ਨਹੀਂ ਪਹਿਲਾਂ ਬੁੱਕ ਕਰਿਆ ਵੀ ਹੋ ਸਕਦਾ ਵੀ ਆਪਾਂ ਚਲੋ ਗੁਰਦੁਆਰਾ ਸਾਹਿਬ ਰਹਿ ਲਾਂਗੇ, ਹਨਾ। ਤੇ ਇਹਨਾਂ ਨੇ ਫਿਰ ਸਾਨੂੰ ਰੂਮ ਦਿੱਤਾ ਨਹੀਂ ਹੈਗਾ ਹੁਣ। ਤੇ ਹੁਣ ਆਪਾਂ ਚੱਲਦੇ ਹਾਂ ਹੋਟਲ 'ਚ ਤੇ ਹੋਟਲ 'ਚ ਰਹਿੰਦੇ ਹਾਂ ਹੁਣ। ਲਓ ਵੀ, ਗੁੱਡ ਮਾਰਨਿੰਗ ਹੋ ਗਈ ਭਾਈ ਤੇ ਆਪਾਂ ਆ ਗਏ ਰੂਮ ਤੋਂ ਬਾਹਰ ਤੇ ਆਹ ਦਿੱਲੀ ਦਾ ਮਾਹੌਲ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਤੇ ਆਹ ਦੇਖੋ ਦਿੱਲੀ। ਲਓ ਜੀ, ਲਓ ਵੀ ਇੱਥੇ ਲੱਗੀ ਹੋਈ ਆ ਮੰਡੀ ਤੇ ਆਹ ਪਏ ਨੇ ਅਮਰੂਦ। ਲਓ ਜੀ, ਚੱਲ। ਤੇ ਇੱਥੇ ਦੇਖੋ ਸਬਜ਼ੀ ਵਗੈਰਾ ਤੇ ਦਿੱਲੀ ਦਾ ਮਾਹੌਲ। ਤੇ ਟਾਈਮ ਦਸ, ਸਾਢੇ ਦਸ, ਗਿਆਰਾਂ ਦਾ ਹੋ ਗਿਆ। ਬਾਕੀ ਐਵੇਂ ਸਬਜ਼ੀ ਲੱਗੀ ਹੋਈ ਆ ਤੇ ਸਬਜ਼ੀ ਵਿਕਦੀ ਆ ਇੱਥੇ ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆ ਪਈ ਆ ਇੱਧਰ, ਬਹੁਤ ਵੱਡੀ ਆ ਨਾ ਮੰਡੀ ਸਬਜ਼ੀ ਇਹ, ਦੇਖ ਲਾ, ਦੁਕਾਨਾਂ ਬਾਹਰ ਹੀ ਲੱਗੀ ਹੋਈ ਆ ਨਾ। ਬਾਕੀ ਇੱਥੇ ਦਿੱਲੀ 'ਚ ਆ ਵੀ ਇਹ ਚੱਲਦੇ ਆ ਭਾਈ, ਦੇਖੋ।
कोई चीज मैं आपको नहीं
ਲਓ ਵੀ ਟਮਾਟਰ ਹੈ।
ਟਮਾਟਰ ਨੇ ਟਮਾਟਰ ਦੇਖੀ ਦੇਖੀ ਨੇ ਬੈਕ ਹੋਣਾ ਬੈਕ ਹੋਣਾ ਨੇ।
ਹੂੰ ਬੈ ਕੌਣ ਆ ਜਾ।
ਹਾਂ,
क्या रेट है भाई टमाटर का? ਚਾਲੀ ਰੁਪਏ ਕਿਲੋ, ਚਾਲੀ ਰੁਪਏ ਕਿਲੋ ਭਾਈ। ਚਲੋ ਵੀ ਚਲੋ। ਤੇ ਬਾਕੀ ਭਾਈ ਜੇ ਕਿਸੇ ਨੇ ਆਨਲਾਈਨ ਸੂਟ ਲੈਣੇ ਆ ਤਾਂ ਉਹ ਸਾਨੂੰ ਕਾਲ ਕਰ ਸਕਦਾ। ਨੰਬਰ ਬੋਲਿਓ ਭਾਜੀ ਕਿੰਨਾ ਜੀ ਆਪਣਾ?
ਇਕਾਨਵੇਂ ਪੰਜ ਇਕਾਹਠ।
ਅਠਾਨਵੇਂ ਪੰਜ ਸੌ ਇਕਾਹਠ ਟ੍ਰਿਪਲ ਜ਼ੀਰੋ ਛੱਬੀ। ਜੇ ਕਿਸੇ ਨੇ ਵੀ ਘਰ ਬੈਠੇ ਸੂਟ ਮੰਗਾਉਣੇ ਆ ਤਾਂ ਤੁਸੀਂ ਸਾਡੇ ਤੋਂ ਮੰਗਾ ਸਕਦੇ ਹੋ। ਤਾਂ WhatsApp ਤੇ ਤੁਸੀਂ ਕੋਈ ਵੀ ਤੁਹਾਡੇ ਜੀ ਸੂਟਾਂ ਦੀ ਇਨਕੁਆਇਰੀ ਆ ਭੇਜ ਸਕਦੇ ਹੋ, ਤੁਹਾਨੂੰ ਉੱਦਾਂ ਦੇ ਸੂਟ ਜਿਹੜਾ ਆਪਾਂ ਪ੍ਰੋਵਾਈਡ ਕਰਾ ਦਾਂਗੇ। ਤੇ ਬਾਕੀ ਅਮਰੂਦ ਤੇ ਬਾਕੀ ਅਮਰੂਦ ਵੀ, ਹਾਂ।
ਅਮਰੂਦ ਵੀ ਆਨਲਾਈਨ ਮਿਲ ਜਾਣਗੇ। ਆਨਲਾਈਨ ਕਰ ਦਾਂਗੇ।
ਲਓ ਜੀ, ਤੇ ਇਹ ਆ ਦਿੱਲੀ, ਦਿਲ ਵਾਲੋ ਕੀ ਦਿੱਲੀ
ਵਾਹ ਦੀ ਸਲਾਹ ਵਾਲਿਆਂ ਦੀ ਆ।
ਹੈ।
ਹੁਣ ਤਾਂ ਲੱਗਦੀ ਨਹੀਂ ਕਿਸੇ ਪਾਸੇ ਦਿੱਲੀ।
ਉਹੀ ਤਾਂ ਗੱਲ, ਦਿੱਲੀ 'ਚ ਫਿਰ ਇਕੱਠ ਬਹੁਤ ਆ ਨਾ, ਜਿਵੇਂ ਦੇਖੋ ਯਾਰ।
ਗੰਦ ਨਹੀਂ, ਗੰਦ ਬਹੁਤ ਆ। ਆਏ ਆਏ, ਇਹ ਤਾਂ ਕਹਿੰਦੇ ਗੰਦ ਬਾਹਲਾ ਭਾਈ।
ਹਾਂ, ਉਹ ਵੀ ਚੀਜ਼ ਹੈਗੀ ਆ। ਹੋਰ
ਭੈਣ ਚੋਦ ਭਾਈਆਂ
ਹੂੰ ਲਓ ਭਾਈ, ਦੇਖੋ ਦਿੱਲੀ ਦੇ ਨਜ਼ਾਰੇ।
ਲਓ ਵੀ ਆਪਾਂ ਫਿਰਦੇ ਹਾਂ ਇਸ ਟਾਈਮ ਦਿੱਲੀ, ਦਿੱਲੀ ਦੇ ਲਵਾ ਲਓ ਕੀ ਸੇਲ ਲੱਗੀ ਹੈ ਨਾ ਉਹ। ਹੂੰ ਲਓ ਵੀ ਉੱਥੇ ਅੱਗੇ ਲੱਗੀ ਹੋਈ ਆ ਸੇਲ। ਤੇ ਆ ਇੱਧਰ ਦੇਖੋ, ਲਓ ਵੀ ਲੈ ਭਾਈ ਬਹੁਤ ਚੱਲਦੇ, ਦੇਖ ਲਓ ਭਾਜੀ ਦਿੱਲੀ 'ਚ ਵੀ ਬਹੁਤ ਚੱਲਦੇ ਨੇ। ਆਪਾਂ ਇੱਧਰ ਨੂੰ ਨਾ ਜਾਣਾ ਹੋਵੇ ਕਿ ਇੱਧਰ ਨੂੰ ਜਾਣਾ ਆਪਾਂ? ਲਓ ਵੀ ਹੁਣ ਆਪਾਂ ਆ ਗਏ ਨਈ ਦਿੱਲੀ ਤੇ ਆਹ ਦੇਖੋ ਦਿੱਲੀ ਦੀਆਂ ਬੱਸਾਂ। ਲਓ ਭਾਈ ਤੇ ਦਿੱਲੀ 'ਚ ਤੁਹਾਨੂੰ ਆਟੋ ਵੀ ਬਹੁਤ ਮਿਲ ਜੂ, ਬੱਸ ਵੀ ਬਹੁਤ ਮਿਲ ਜੂ। ਦਿੱਲੀ ਗੇਟ। ਲਓ ਵੀ ਉਹ ਦੇਖੀ ਥੱਲੇ ਆ ਗਿਆ ਤੇ। ਲਓ ਵੀ ਆਪਾਂ ਪਹੁੰਚੇ ਹੋਏ ਹਾਂ ਦਿੱਲੀ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤੇ ਆਪਾਂ ਕੱਲ ਬੱਸ 'ਚ ਆਏ ਸੀ ਦਿੱਲੀ, ਜਿਵੇਂ ਤੁਹਾਨੂੰ ਆਪਾਂ ਸਾਰਾ ਸਫ਼ਰ ਦਿਖਾਇਆ ਹੀ ਆ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਬਾਕੀ ਤੁਹਾਨੂੰ ਦਿੱਲੀ ਦੇ ਆਪਾਂ ਕਾਫੀ ਕੁਝ ਦਿਖਾਵਾਂਗੇ ਤੇ ਆਉਣ ਵਾਲੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਤੁਸੀਂ ਚੈਨਲ ਨਾਲ ਬਣੇ ਰਹਿਣਾ, ਠੀਕ ਆ ਜੀ। ਮਿਲਾਂਗੇ ਨਵੀਂ ਵੀਡੀਓ 'ਚ।